ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਝੋਟੀਆਂ ਤੇ ਇੱਕ ਵੈੜ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਪ੍ਰੇਮ ਸਿੰਘ।
ਹਾਂਜੀ।
ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9501296185।
ਠੀਕ ਹੈ। ਐਤਕੀਂ ਬੜੇ ਦਿਨ ਪਾਤੇ ਜੀ।
ਦਿਨ ਫਿਰ ਹਾਂਜੀ ਵੀਰ ਜੀ, ਵੀਰ ਭਰਾ ਮਾਲ ਲੈ ਜਾਂਦੇ ਆ। ਹੁਣ ਅੱਜ ਵੀ ਪੰਜ ਪਾਉਣੀਆਂ ਸੀ।
ਠੀਕ
ਜੇ ਥੋੜਾ ਜਿਹਾ ਲੇਟ ਹੋ ਜਾਂਦੇ, ਇਹ ਵੀ ਜੀ ਕਰੇ ਚੱਲ ਜਾਂਦੀਆਂ।
ਅੱਛਾ।
ਹਾਂਜੀ।
ਤੇ ਆ ਮੱਝ ਅੱਜ ਤੇ ਪਿੱਛੇ ਆਪਣੀ ਜਿੱਡੀ ਬੰਨ੍ਹੀ ਜੇ।
ਮੈਂ ਆਪਣੇ ਜਿੱਡੀ ਕੇ। ਹੁਣ ਉਦਣ ਆਪਾਂ ਵੇਖੋ ਕਿੱਡੀ ਤਗੜੀ ਮੱਝ ਪਾਈ ਸੀ।
ਹਾਂਜੀ।
ਤੇ ਵਾਹਿਗੁਰੂ ਦੀ ਮਿਹਰ ਨਾਲ ਮਿੰਟ ਨਹੀਂ ਸੀ ਲੱਗਾ।
ਠੀਕ ਹੈ।
ਲੱਗਿਆ, ਹਾਂਜੀ।
ਤੇ ਅੱਜ ਵੀ ਉਹਦੇ ਨਾਲ ਦੀ ਫਿਰ?
ਹਾਂਜੀ, ਹਾਂਜੀ, ਉਹ ਤੋਂ ਸਿਰਾ ਵੀਰ ਜੀ।
ਅੱਛਾ।
ਹਾਂਜੀ, ਹਾਂਜੀ।
ਉਹਦਾ ਸਿੰਗ ਥੋੜਾ ਜਿਹਾ ਖੁੱਲ੍ਹਾ ਸੀ, ਇਹਦਾ ਸਿੰਗ ਵੀ ਛੋਟਾ ਵਾ।
ਛੋਟਾ ਵੀਰ ਜੀ।
ਤੇ ਬਾਕੀ ਸਰੀਰੋਂ ਵੀ ਜਿਹੜੀ ਚੰਗੀ ਆ।
ਵੇਖੋ ਵੀਰ ਜੀ, ਲੇਵਾ ਵੇਖੋ।
ਇਹ ਵੀ ਗੱਭਣ ਆ ਜਿਹੜੀ ਅਜੇ।
ਹਾਂਜੀ, ਹਾਂਜੀ, ਗੱਭਣ ਵੀਰ ਜੀ।
ਤੋਰੋ ਹਾਂ ਇੱਕ ਵਾਰੀ ਨਾ। ਆਹ ਦੇਖ ਸਕਦੇ, ਥੱਲਿਓਂ ਬੜੀ ਕਮਾਲ ਦੀ ਤਿਆਰ ਹੁੰਦੀ, ਥਣਾਂ ਦਾ ਸਾਈਜ਼ ਗੈਪ ਵੀ ਦੂਰ ਦੂਰ ਆ। ਬਿਲਕੁਲ ਛੋਟਾ ਸਿੰਗ ਆ ਜਿਹੜਾ, ਤੇ ਕੱਦ ਕਾਠ ਵੀ ਜਿਹੜਾ ਪੂਰਾ ਉੱਚਾ ਵਾ।
ਕੋਈ ਵੀਰ ਜੀ ਵੇਖ ਲਓ, ਮੰਨ ਲਓ ਗੱਭਣ ਆ, ਇਹਨੂੰ ਕਿਹੜਾ ਵੀ ਟਾਈਮ ਬਾਜ਼ਾਰ ਲਾਇਆ।
ਹਾਂਜੀ।
ਮੰਨ ਲਓ ਸੂਈ ਹੋਵੇ ਫੇਰ ਆਪਾਂ ਮੰਨਦੇ ਆ।
ਹਾਂਜੀ।
ਗਾਹਕ ਵੀ ਮੰਨਦਾ ਵੀ ਚੱਲ ਥੋੜਾ ਬਹੁਤਾ ਟਾਈਮ ਬਾਜ਼ਾਰ ਲੱਗਾ ਹੋਊਗਾ।
ਹਾਂਜੀ।
ਪਰ ਇਹ ਤਾਂ ਗੱਭਣ ਆ, ਇਹਨੂੰ ਵਿਚਾਰੀ ਨੂੰ ਟਾਈਮ ਬਾਜ਼ਾਰ ਕੀ ਲੱਗਣਾ। ਇਹਨੇ ਤਾਂ ਅਜੇ ਹੋਰ ਬਣਨਾ ਵੀਰ ਜੀ, ਖਲੋਣੋਂ ਬਹਿਣੋਂ ਤੰਗ ਹੋ ਜੂਗੀ ਵੀਰ ਜੀ ਝੋਟੀ।
ਅਜੇ ਤਿਆਰ ਹੋਣੀ ਆ ਇਹ ਹੋਰ, ਅਜੇ ਕੋਈ 2-4 ਦਿਨ ਇਹਨੇ ਲੈ ਜਾਣੇ ਆ।
ਬਾਕੀ ਵੀਰ ਜੀ, ਸਿੰਗ ਦੀ ਕੁਆਲਿਟੀ ਵੇਖੋ, ਬਹੁਤ ਲਾਗੇ ਸਿੰਗ ਲੱਗਾ ਛੋਟਾ।
ਠੀਕ ਹੈ, ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਉਹ 16 ਕਿਲੋ ਪਿਛਲੀ ਵਾਰ ਚੋਂਦੇ ਰਹੇ ਜੇ।
ਅੱਛਾ।
ਐਤਕੀਂ ਕੋਈ ਵੀਰ ਜੀ ਆਪਣੀ ਸਮਝ ਨਾਲ ਖੜੇ।
ਹਾਂਜੀ, ਹਾਂਜੀ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰ ਦਈਏ। ਬਾਕੀ ਵੀਰ ਜੀ ਵੇਖੋ, ਓਨੀ ਗਾਂ ਨੂੰ।
ਹਾਂਜੀ।
ਵੇਖੋ, ਮਾੜਾ ਜਿਹਾ ਮਾਰਿਓ ਕੈਮਰਾ, ਕਿੰਜ ਗਾਵਾਂ ਵਾਂਗ ਬੈਕ ਬਣੀ ਆ।
ਠੀਕ ਆ।
ਆਹ ਗਾਂ ਨੂੰ ਵੇਖ ਲਓ, ਗਾੜੀ ਗੁੜੀ ਕਿੰਨੀ ਚੰਗੀ ਬਣੀ ਥੱਲੇ।
ਹਾਂਜੀ।
ਹਾਂਜੀ।
ਤੇ ਜੈਸ
ਇਹਦੇ ਵੀਰ ਜੀ ਬਾਨਾ 2-4 ਦਿਨ, 5 ਦਿਨ ਖੜ ਵੀ ਸਕਦੀ ਤੇ ਵੀਰ ਜੀ ਸੂ ਵੀ ਸਕਦੀ ਜੀ।
ਜੈਸ ਨੋ ਹੀ ਕਰੀਏ ਫਿਰ।
ਜੈਸ ਨੋ ਵੀਰ ਜੀ ਕਰ ਦਈਏ।
ਹਾਂਜੀ।
ਮੁੱਲ ਵੀਰ ਜੀ ਕਰਨ ਨੂੰ 1.20 ਕਰੀ ਜੇ, ਜਿੰਨਾ ਮਰਜ਼ੀ, 1.10 ਦੀ ਝੋਟੀ ਦੇ ਦਾਂਗੇ।
1.10 ਦੀ?
ਹਾਂਜੀ।
ਕਿ ਮੌਕੇ ਤੇ ਕਰਨਾ ਮਾਣ ਤਾਣ ਹੋਰ?
ਮੌਕੇ ਤੇ ਤੁਸੀਂ ਕਰਾ ਲਓ ਫਿਰ।
ਦੋ ਛੱਡ ਦਈਏ।
ਦੋ ਛੱਡ ਦਈਏ?
ਕਿ ਤਿੰਨ ਛੱਡ ਦਈਏ?
ਧੱਕਾ ਹੋ ਜਾਣਾ ਜੀ।
ਕਿ ਚਾਰ ਛੱਡ ਦਈਏ?
ਬਹੁਤ ਜ਼ਿਆਦਾ ਧੱਕਾ ਹੋ ਜਾਣਾ ਇਹਦੇ।
ਪੰਜ ਛੱਡ ਦਈਏ ਫਿਰ ਪੂਰਾ।
ਚਲੋ ਫਿਰ ਪੰਜ ਹੀ ਪੂਰਾ ਛੱਡ ਦਿੰਦੇ ਹਾਂ।
ਠੀਕ ਆ।
ਧੱਕਾ ਹੋ ਜਾਣਾ ਇਹ ਪਰ ਜ਼ਿਆਦਾ। ਬਾਕੀ ਝੋਟੀ ਆਉਂਦੀ ਨਹੀਂ ਬਾਹਰੋਂ, ਨਹੀਂ ਵੀਰ ਜੀ ਇੰਨੇ ਦੀ ਆਉਂਦੀ।
ਠੀਕ ਆ।
ਹਾਂਜੀ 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 ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ ਜਿਹੜੀ ਇਹ ਦੇ ਦੋਗੇ। ਬਾਕੀ ਚਲੋ ਕੋਈ ਫੋਨ ਲਾਵੇ ਹਨਾ। ਠੀਕ ਆ। ਤੇ ਹੁਣ ਇੱਕ ਆ ਸੂਈ ਸਵਾਈ ਵੈੜ ਆ।
ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਕੋਈ ਹੋ ਹੀ ਗਏ ਆ, ਕੋਈ 6-7 ਦਿਨ ਹੋ ਗਏ ਹੋਣਗੇ, 7 ਦਿਨ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਤਿਆਰ ਜੇ?
ਦੁੱਧ ਵੀ ਜਿਹਦੇ ਕੋਲ ਤਿਆਰ 10 ਕਿਲੋ ਹੋਊਗਾ, ਪਰ ਆਪਾਂ 9 ਕਿਲੋ ਦੀ ਗਰੰਟੀ ਫੁੱਲ ਦਾਂਗੇ।
ਅੱਛਾ।
ਹਾਂਜੀ ਹਾਂਜੀ।
ਤੇ ਚਵਾ ਚੂ ਓਕੇ ਪੂਰਾ?
ਜਿਹੜਾ ਕੰਡੇ ਤੇ ਤੋੜਵਾ ਪੂਰਾ ਚਵਾਬ ਕੇ ਵੀਰ ਜੀ, ਪੋਲਾ ਚਵਾਬ ਆ।
ਅੱਛਾ।
ਵੱਛੀ ਵੀਰ ਜੀ ਮਗਰ।
ਠੀਕ ਆ।
ਹਾਂਜੀ ਹਾਂਜੀ।
ਮਗਰ ਇਹਦੇ ਵੱਛੀ ਖੋਲੋ ਫਿਰ ਤੋਰ ਦਈਏ ਕਰੀ ਨੂੰ।
ਪਹਿਲਾ ਸੂਆ ਵੀਰ ਜੀ ਵਹਿੜਿਆ ਪਲੂਣ ਪਲੂਣ ਵੱਛੀ।
ਕਿੰਨਾ ਕੁ ਉਤਰਾ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ ਇਹੋ ਹੀ ਕੋਈ 12-13 ਕਿਲੋ ਚਵਾਈ ਜਾਊਗੀ ਰਮਾਨ ਨਾਲ, ਕੋਈ ਚੰਗੀ ਵੀਰ ਸੇਵਾ ਵਾਲਾ ਲੈ ਗਿਆ ਤੇ।
ਦੁੱਧ
ਬਾਕੀ ਵੇਖੋ ਵੀਰ ਜੀ ਥਣ ਚੰਜ ਗੁੱਟ ਗੁੱਟ ਤੇ ਲੱਗਾ ਵੈੜ ਨੂੰ।
ਬਾਕੀ ਬਿਲਕੁਲ ਫਿਕਸ ਜਿਹਾ ਹਵਾਨਾ ਵਾ ਜਿਹੜਾ ਇਹਦਾ। ਆ ਜੇ ਲੈ ਆ।
ਬਾਕੀ ਵੀਰ ਜੀ ਜਿੰਨੀ ਵੀ ਹੈਗੀ ਵੱਛੀ ਸ਼ਕੀਨੀਆਂ ਚ ਸਫਾਈਆਂ ਚ, ਜਿਹਨੇ ਤੇ ਲੈਣੀ ਘਰ ਵਾਸਤੇ ਉਹਦੇ ਵਾਸਤੇ ਤੇ ਬਹੁਤ ਵਧੀਆ ਵਾ।
ਹਾਂਜੀ, ਸੋਹਣੀ ਵੈੜ ਆ। ਚਲੋ ਜਿੰਨੇ ਘਰ ਚੋਣੀ ਆ ਉਹਦੇ ਲਈ ਚੰਗੀ ਹੈ, ਕਿਉਂਕਿ ਗਾਂ ਵੀ ਦੋ ਚਾਰ ਸੂਏ ਚੋਣ ਵਾਲੀ ਆ।
ਬਾਕੀ ਵੀਰ ਜੀ ਵੇਚਣ ਵਾਲੇ ਵਾਸਤੇ, ਵੀਰ ਵਾਸਤੇ ਚੰਗੀ ਆ ਵੈੜ।
ਹਾਂਜੀ ਹਾਂਜੀ। ਕਈਆਂ ਨੇ ਘਰ ਇੱਕੋ ਰੱਖਣੀ ਹੁੰਦੀ, ਇੱਕ ਦੋ ਦੁੱਧ ਵਾਸਤੇ ਰੱਖਣੀਆਂ ਹੁੰਦੀਆਂ।
ਕਈ ਵੀਰ ਮੰਗਦੇ ਪਲੂਣ ਵੱਛੀ, ਕਈਆਂ ਰੱਖਣੀ ਇੱਕ ਹੁੰਦੀ ਆ ਤੇ ਰੱਖਣਾ ਹੁੰਦਾ ਵਾ ਵੀ ਨਵਾਂ ਡੰਗਰ ਹੋਵੇ ਮਾਸਾ, ਤੇ ਚਲੋ ਦੋ ਸੂਏ ਪੀ ਕੇ ਤੇ ਫੇਰ ਬੰਦਾ ਪੈਸੇ ਵੱਟ ਲੈਂਦਾ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਵੇਖੋ ਵੀਰ ਜੀ ਹਵਾਨੇ ਦੀ ਬਣਾਵਟ ਵੇਖੋ, ਥਣ ਵੇਖੋ ਗੁੱਟ ਗੁੱਟ ਤੇ ਲੱਗਾ ਕਿ ਨਹੀਂ। ਬਾਕੀ ਵੀਰ ਜੀ ਪਲੂਣ ਵੱਛੀ ਆ, ਸੋਹਣੀ ਆ ਜਿੰਨੀ ਵੀ ਹੈਗੀ, ਸ਼ਕੀਨੀ ਆ ਜੇ ਵੇਖੋ ਵੀਰ ਜੀ ਮਾਰੇ।
ਹਾਂਜੀ ਹਾਂਜੀ। ਤੇ ਥਣ ਵੀ ਪ੍ਰੋਪਰ ਹੱਥ ਚ ਆਉਣ ਵਾਲਾ ਵਾ ਜਿਹੜਾ।
ਹਾਂਜੀ, ਪ੍ਰੋਪਰ ਵੀਰ ਜੀ, ਹਜੇ ਧਾਰਾ ਮਰਵਾ ਦੇਣੀ ਆ, ਮੁੱਠੋਂ ਬਾਹਰ ਆਊਗਾ ਥਣ।
ਦਿਖਾਓ ਫਿਰ।
ਹਾਂਜੀ।
ਤੇ ਆ ਥਣ ਦੇਖ ਸਕਦੇ, ਕੋਈ ਰੱਸੀ ਰੁੱਸੀ ਪਾਉਣ ਦੀ ਜ਼ਰੂਰਤ ਨਹੀਂ।
ਨਾ ਨਾ ਵੀਰ ਜੀ ਰੱਸੀ ਭਾਵੇਂ ਲਾਗੇ ਢੋਲ ਵੱਜਦਾ ਰਵੇ ਇਹਦੇ।
ਠੀਕ ਆ।
ਹੁਣ ਢੋਲ ਵਾਲਾ ਲਿਆਈਏ ਨਾਲ।
ਅਗਲੇ ਥਣਾਂ ਦਾ ਚਵਾ ਦੇਖ ਸਕਦੇ ਆਪਾਂ ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ। ਠੀਕ ਹੈ ਜੀ।
ਬਾਕੀ ਵੀਰ ਜੀ ਸੀਲ ਠੰਡੀ ਬੜੀ ਆ।
ਠੰਡੀ ਸੀਲ ਆ ਜਿਹੜੀ।
ਹਾਂਜੀ ਹਾਂਜੀ। ਧਾਰ ਧੂਰ ਬੜੀ ਮੋਟੀ ਆ ਵੀਰ ਜੀ।
ਠੀਕ ਹੈ।
ਹਾਂਜੀ, ਚਵਾ ਚਵੂ ਬਹੁਤ ਸੋਹਣਾ ਲੱਗਾ।
ਚਲੋ ਫਿਰ ਦੱਸੀਏ ਤਾਂ ਮੁੱਲ ਫਿਰ ਆਪਾਂ।
ਹਾਂਜੀ, ਇਹ ਤੇ ਵੀਰ ਜੀ ਬੋਲੇ ਬੋਲੇ ਚ ਨਿਕਲਦੀ ਆ, ਇਹ ਵੀ ਮੈਲਾ ਮੂਲਾ ਜਿਹਾ ਮਾਰੂਗੀ ਤੇ ਚੰਗੀ ਖੁੱਲ ਜੂਗੀ।
ਹਾਂਜੀ। ਠੀਕ ਹੈ।
ਬਾਕੀ ਵੀਰ ਜੀ ਵੱਛੀ ਬਰੀਡ ਚ ਆ।
ਹਾਂਜੀ ਹਾਂਜੀ।
ਵੈੜ ਦੇ ਹਿਸਾਬ ਨਾਲ ਚਲੋ ਤੁਸੀਂ ਵੀ ਵੀਡੀਓ ਬਣਾਉਂਦੇ ਜੇ ਕਿੰਨਾ ਕਿੰਨਾ ਬਾਹਰ ਮੁੱਲ ਹੁੰਦੇ ਆ ਵੈੜਾਂ ਦਾ।
ਹਾਂਜੀ।
ਹਾਂਜੀ, ਜਿੰਨੀ ਵੈੜ ਵਿੱਚ ਜੀ ਸਫਾਈਆਂ ਜਾਣਾ ਮੁੱਲ ਕਰਨ ਨੂੰ ਤੇ ਵੱਧ ਕਰਾਉਂਦੀ ਸੀ, ਪਰ ਹੁਣ ਜਾਇਜ਼ ਹੀ ਕਰ ਦਈਏ।
ਹਾਂਜੀ। ਕਿੰਨਾ?
ਮੁੱਲ ਕਰਨ ਨੂੰ ਵੀਰ ਜੀ ਜਿੰਨਾ ਮਰਜ਼ੀ ਕਰੀ ਜਾਈਏ, 36,000 ਦੀ ਵੈੜ ਦੇ ਦਾਂਗੇ।
36,000 ਦੀ।
ਹਜ਼ਾਰ ਹੋਰ, 35 ਦੀ।
35 ਦੀ।
ਹਾਂਜੀ ਹਾਂਜੀ, 35 ਦੀ ਕਰ ਦਾਂਗੇ, ਮੌਕੇ ਤੇ ਮਾਣ ਤਾਨ ਕਰ ਦਾਂਗੇ।
ਠੀਕ ਹੈ। ਚਲੋ ਬਾਕੀ ਮੌਕੇ ਤੇ ਮਾਣ ਤਾਨ ਹੋਰ ਕਰ ਦਿਓ। ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹੋ ਇਹਨੇ 12 ਕਿਲੋ ਚਵਾਉਣਾ ਜੇ, ਕੋਈ ਸੇਵਾ ਕਰ ਲੂਗਾ ਚਵਾਈ ਜਾਊਗਾ।
ਠੀਕ ਹੈ।
ਹੁਣ ਤੇ ਸਾਡੇ ਘਰ ਦਾ ਜਿਹੜਾ ਉਹੋ ਹੀ ਜੇ ਦੁੱਧ, ਹਾਂ ਆਪਾਂ ਜਿਹੜਾ ਚੋ ਕੇ ਦੇਣਾ।
ਠੀਕ ਹੈ। ਠੀਕ ਹੈ। ਤੇ ਇੱਕ ਆ ਵੀ ਸੂਈ ਸਵਾਈ ਮੱਝ ਹੈਗੀ ਹੁਣ ਆਪਣੇ ਕੋਲ।
ਹਾਂਜੀ ਹਾਂਜੀ, ਇਹ ਵੀ ਵੀਰ ਜੀ ਪਰ ਥੱਲੇ ਹੋਣੀ ਵੀਰ ਜੀ ਲੱਸੀ।
ਸਰੀਰੋਂ ਥੋੜੀ ਕੁ ਲਿੱਸੀ ਆ, ਬਾਕੀ ਉਸ ਤਰ੍ਹਾਂ ਜਿਹੜੀ ਥੱਲਿਓਂ ਵੀ ਸਫਾਈ 'ਚ ਥੱਲਿਓਂ ਚੰਗੀ ਤੇ ਬਾਕੀ ਛੋਟਾ ਸਿੰਗ ਆ, ਮੂੰਹ ਦੀ ਵੀ ਸੋਹਣੀ ਆ।
ਹਾਂਜੀ ਹਾਂਜੀ, ਇਹ ਵੀਰ ਜੀ ਕੱਲ 2 ਵਜੇ ਦੀ ਸੂਈ ਜੀ, ਨਾੜੂ ਗਿੱਲਾ ਹੀ ਆ, ਗਿੱਲਾ ਹੀ ਆ ਨਾਲ।
ਤਾਜੀ ਸੂਈ ਆ। ਨਾੜੂ ਜਿਹੜਾ ਬਿਲਕੁਲ ਨਾਲ ਤਾਜ਼ਾ ਗਿੱਲਾ ਹੀ ਨਾੜੂ। ਖੋਲੋ ਫਿਰ ਤੋਰ ਦਈਏ ਇਹਨੂੰ।
ਬਾਕੀ ਸਿੰਗ ਛੋਟਾ ਸਿੰਗ ਲੱਗਾ ਵੀਰ ਜੀ।
ਲੈ ਜਾ।
ਬਾਕੀ ਵੀਰ ਜੀ ਲੇਵੇ ਦੀ ਬਣਾਵਟ ਬਣੂਵਟ ਬਹੁਤ ਸੋਹਣੀ ਹੈ। ਬਾਕੀ ਕੱਦ ਕਾਠ ਵੀ ਚੰਗਾ ਵਾ।
ਠੀਕ ਜੀ।
ਬਾਕੀ ਲਸੇਰੀ ਕਰਕੇ ਥੋੜੀ ਜੀ ਬੱਚੇ ਨੂੰ ਖੁਰਾਕ ਲੱਗਦੀ ਗਈ ਆ, ਲਸੇਰੀ ਕਰਕੇ ਭਾਣਾ ਦੇ ਦੇਣੀ ਆ।
ਹਾਂਜੀ
ਬਾਕੀ ਤੁਹਾਨੂੰ ਪਤਾ ਰਾਜੀ ਹੁੰਦੀ ਤੇ ਸਾਨੂੰ ਨਹੀਂ ਇੰਨੇ ਦੀ ਮਿਲਣੀ ਤੇ ਆਪਾਂ ਵੀ ਨਹੀਂ ਗਾਹਕ ਨੂੰ ਭਾਣਾ ਦੇਣੀ।
ਹਾਂਜੀ ਹਾਂਜੀ। ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਆਹ ਵੇਖ ਲਓ ਵੀਰ ਜੀ, ਦੰਦ ਦੁੰਦ ਕੋਈ ਕਈ ਵੀਰ ਕਹਿ ਹੀ ਦਿੰਦੇ ਆ, ਦੰਦ ਦੁੰਦ ਪੂਰੇ ਓਕੇ ਵੀਰ ਜੀ।
ਹਾਂਜੀ ਹਾਂਜੀ। ਠੀਕ ਆ।
ਹਾਂਜੀ,
ਚਲੋ ਲੈ ਜਾ।
ਬਾਕੀ ਛੋਟੇ ਸਿੰਗ ਦੀ ਆ।
ਤੇ ਚਵਾ ਇਹਦਾ ਵੀਰ ਜੀ ਓਕੇ ਆ?
ਇਹਦਾ ਵੀਰ ਜੀ ਓਕੇ ਵਿਖਾ ਹੀ ਦੇਣਾ ਆਪਾਂ ਚਵਾ ਦੇ।
ਚਲੋ ਦਿਖਾ ਹੀ ਦਿਓ ਫਿਰ ਇੱਕ ਵਾਰੀ।
ਹਾਂਜੀ ਹਾਂਜੀ, ਹਜੇ ਬੋਲੇ ਬੁਲੇ ਜਿਹਾ ਵੀਰ ਜੀ, ਕੱਟਾ ਵੀਰ ਜੀ ਮਗਰ।
ਮਗਰ ਇਹਦੇ ਕੱਟਾ ਜੇ? ਤਾਜ਼ਾ ਹੀ ਆ ਬੱਚਾ ਜਿਹੜਾ ਜੀ।
ਹਾਂਜੀ, ਬਿਲਕੁਲ ਤਾਜ਼ਾ ਵੀਰ ਜੀ, ਹਜੇ ਤੇ ਦੁੱਧ ਪੀਣ ਦੀ ਵੀ ਨਹੀਂ ਜੀ ਜਾਚ।
ਠੀਕ ਹੈ।
ਹਾਂਜੀ ਹਾਂਜੀ, ਬਾਕੀ ਵੀਰ ਜੀ ਨੋਕ ਵਾਲਾ ਥਣ ਲੱਗਾ ਮਹੀਂ ਨੂੰ।
ਠੀਕ ਆ।
ਹਾਂਜੀ ਹਾਂਜੀ, ਬਾਕੀ ਥਣ ਥੁਣ ਬਹੁਤ ਸੋਹਣਾ ਵੀਰ ਜੀ ਕੱਢਿਆ, ਧਾਰ ਲੈਂਦੀ ਜੇ ਮਹੀਂ ਆ ਵੇਲੋ, ਕਈ ਮਹੀਆਂ ਧਾਰ ਨਹੀਂ ਲੈਂਦੀਆਂ, ਇਹ ਧਾਰ ਲੈਂਦੀ ਜੇ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ।
ਵੇਖੋ ਵੀਰ ਜੀ ਥਣ ਪਸਮਾ ਕੇ ਬਣਾਇਆ।
ਦਿਖਾ ਦਈਏ ਚਵਾ ਫਿਰ ਇਹਦਾ ਆਪਾਂ।
ਵੇਖੋ ਵੀਰ ਜੀ।
ਠੀਕ ਆ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ।
ਚਵਾਈ ਚੂਈ ਵੀਰ ਜੀ ਬਹੁਤ ਸੋਹਣੀ ਆ, ਵੇਖੋ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਆਹ ਵੇਖ ਲਓ ਵੀਰ ਜੀ ਪਿਛਲੇ ਦਾ। ਮੋਟੀ ਧਾਰ ਆ ਵੀਰ ਜੀ।
ਠੀਕ ਹੈ।
ਹਾਂਜੀ।
ਚਲੋ ਫਿਰ ਦੱਸੀਏ ਮੁੱਲ ਫਿਰ ਇਹਦਾ ਆਪਾਂ।
ਵੇਖੋ ਵੀਰ ਜੀ, ਭਾਵੇਂ ਛੋਟੀ ਜਿਹੀ ਗਲਾਸੀ ਚੋ ਲੋ।
ਠੀਕ ਹੈ।
ਇੰਨਾ ਚਵਾ ਵਾ ਵੀਰ ਜੀ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ, ਇਹ ਹੁਣ ਤੇ ਇਹਦੇ ਥੱਲੇ ਜਿੰਨਾ ਕੁ ਹੈਗਾ ਆਪਾਂ ਓਨਾ ਦੱਸਣਾ ਜੇ।
ਹਾਂਜੀ।
ਕੱਲ ਦੀ ਸੂਈ, ਹੁਣ 6-7 ਕਿਲੋ ਬੌਲਾ ਹੀ ਹੋਊਗਾ।
ਅੱਛਾ।
ਹਾਂਜੀ, ਹਾਂਜੀ।
ਕਿੰਨਾ ਕਰੀ ਜਾਊ?
ਬਾਕੀ ਵੀਰ ਜੀ, ਅੱਜ ਕੱਲ ਵੱਡੀਆਂ ਮਹੀਆਂ ਵੀ 10 ਕੁ ਕਿਲੋ ਦੁੱਧ ਡਈਆਂ ਦੁੱਧ ਕੱਢਣ।
ਹਾਂਜੀ, ਹਾਂਜੀ।
ਬਾਕੀ ਜਿੰਨਾ ਕੁ ਹੈਗਾ ਮੁੱਲ, ਓਨੇ ਦੇ ਹਿਸਾਬ ਨਾਲ ਠੀਕ ਹੈ, 10 ਕੁ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਕਿੰਨਾ ਮੁੱਲ ਇਹਦਾ?
ਬਾਕੀ ਵੀਰ ਜੀ, ਹਵਾਨੇ ਦੀ ਬਣਾਵਟ ਬਣੂਟ ਬਹੁਤ ਸੋਹਣੀ ਹੈ, ਥਣ ਥੁਣ ਵੇਖੋ ਕਿੱਡਾ ਸੋਹਣਾ ਕੱਢਿਆ ਪਸਮਾਂ।
ਹਾਂਜੀ।
ਹਾਂਜੀ, ਮਗਰੋਂ ਵਿਖਾ ਦਿਓ ਵੀਰ ਜੀ ਮਾੜਾ ਜਿਹਾ ਹਨਾ। ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਮੁੱਲ ਵੀਰ ਜੀ, ਤੁਹਾਨੂੰ ਪਤਾ ਪੂਰੀ ਪਲੀ ਹੁੰਦੀ, ਹਾਂਜੀ। ਜਿੰਨਾ ਸਿੰਗ ਛੋਟਾ ਲੱਗਾ, ਫਿਰ ਤੇ ਵੇਚਦੀ ਸੀ 65,000 ਦੀ।
ਹਾਂਜੀ।
ਪਰ ਹੁਣ 55,000 ਦੀ ਝੋਟੀ ਦੇ ਦਾਂਗੇ।
55,000 ਦੀ?
ਹਾਂਜੀ, ਦੇ ਦਾਂਗੇ ਵੀਰ ਜੀ।
ਬਾਕੀ ਚਲੋ
ਤੁਹਾਨੂੰ ਪਤਾ ਵੀਰ ਡੇਅਰੀਆਂ ਵਾਲੇ ਹੁੰਦੇ ਆ, ਤੇ ਥੋੜਾ ਜਿਹਾ ਉਹਨਾਂ ਨੂੰ ਹੁੰਦਾ ਲਿੱਸਾ ਥਣ ਭਾਂਡਾ ਲੱਭਦੇ ਆ।
ਔਰ ਡੇਅਰੀਆਂ ਤੇ ਰਾਜੀ ਵੀ ਹੋ ਜਾਂਦੀਆਂ।
ਰਾਜੀ ਹੋ ਜਾਣੀਆਂ, ਤੁਹਾਨੂੰ ਪਤਾ ਵੇਸਟ ਵੂਸਟ ਪੈਂਦੀ ਉੱਥੇ।
ਹਾਂਜੀ, ਹਾਂਜੀ।
ਤੇ ਰਾਜੀ ਹੋ ਜਾਂਦੀਆਂ, ਚੋਕਰ ਕੌਲੀ ਖਾ ਲੈਣ ਨੂੰ। ਇਹੋ ਝੋਟੀ ਦੀ 10 ਦਿਨ ਸੇਵਾ ਹੋ ਗਈ ਤੇ ਇੰਨੇ ਦੀ ਫਿਰ ਕਿਸੇ ਨੇ ਦੇਣੀ ਥੋੜਾ, ਫਿਰ ਤੇ ਕਿਸੇ ਨੇ 3 ਮਹੀਨੇ ਚੋ ਕੇ ਵੀ ਨਹੀਂ ਇੰਨੇ ਦੀ ਦੇਣੀ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਤੇ ਬਾਕੀ ਚਲੋ ਕੋਈ ਫੋਨ ਲਾਵੇ ਮੌਕੇ ਤੇ।
ਬਾਕੀ ਵੀਰ ਜੀ, ਦੰਦਾਂ ਦੁੰਦਾਂ ਦੀ ਕੋਰੀ ਹੈ, ਜਿੰਨੀ ਵੀ ਹੈਗੀ ਸੋਹਣੀ ਹੈ, ਸਾਫ਼ ਆ।
ਠੀਕ ਹੈ ਜੀ।
ਹਾਂਜੀ, ਹਾਂਜੀ।
ਬਾਕੀ ਚਲੋ
ਬਾਕੀ ਜੋ ਵੀ ਚਵਾਈ ਚੂਈ ਬਹੁਤ ਸੋਹਣੀ ਲੱਗੀ।
ਆਪਣੀ ਸਮਝ ਨਾਲ ਵੇਖ ਚਾਖ ਕੇ ਕੋਈ ਵੀਰ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।